Construction Worker and Labour Union AITUC ਜ਼ਿਲ੍ਹਾ ਫਾਜ਼ਿਲਕਾ ਦੇ ਆਗੂਆਂ ਦੀ ਇੱਕ ਮੀਟਿੰਗ ਅਸਿਸਟੈਂਟ ਲੇਬਰ ਕਮਿਸ਼ਨਰ ਫਾਜ਼ਿਲਕਾ ਦੇ ਨਾਲ ਹੋਈ। ਮੀਟਿੰਗ ਵਿੱਚ ਯੂਨੀਅਨ ਦੇ ਆਗੂਆਂ ਵੱਲੋਂ ਉਸਾਰੀ ਕਿਰਤੀਆਂ ਦੇ ਹੱਕੀ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਪੰਜਾਬ ਦੇ ਲੇਬਰ ਕਮਿਸ਼ਨਰ ALC Fazilka ਰਾਹੀਂ ਭੇਜਿਆ ਗਿਆ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੇ ਪੰਜਾਬ ਦੇ ਮੀਤ ਸਕੱਤਰ ਐਡਵੋਕੇਟ ਪਰਮਜੀਤ ਢਾਬਾ ਅਤੇ ਜ਼ਿਲ੍ਹਾ ਪ੍ਰਧਾਨ ਜੰਮੂ ਰਾਮ ਬਣਵਾਲਾ ਨੇ ਦੱਸਿਆ, ਅਸਿਸਟੈਂਟ ਲੇਬਰ ਕਮਿਸ਼ਨਰ ਨਾਲ ਚੱਲੀ 1 ਘੰਟਾ ਮੀਟਿੰਗ ਦੇ ਵਿੱਚ ALC ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਦੇ ਸਾਰੇ ਮਸਲੇ ਤੁਰੰਤ ਹੱਲ ਕੀਤੇ ਜਾਣਗੇ। ਸਾਥੀ ਢਾਬਾ ਤੇ ਬਣਵਾਲਾ ਨੇ ਕਿਹਾ ਕਿ ਭਾਰੀ ਮੀਂਹ ਅਤੇ ਸਤਲੁਜ ਦਰਿਆ 'ਚ ਵਧੇ ਪਾਣੀ ਕਾਰਨ ਆਏ ਸਰਹੱਦੀ ਖੇਤਰ 'ਚ ਹੜ੍ਹਾਂ ਕਾਰਨ ਸੈਂਕੜੇ ਉਸਾਰੀ ਕਿਰਤੀਆਂ ਦੇ ਕੱਚੇ ਅਤੇ ਪੱਕੇ ਮਕਾਨ ਡਿੱਗ ਕੇ ਢਹਿ ਢੇਰੀ ਹੋ ਗਏ ਨੇ ਜਾਂ ਕੁਝ ਮਕਾਨ ਨੁਕਸਾਨੇ ਜਾ ਚੁੱਕੇ ਹਨ। ਉਹਨਾਂ ਦਾ BOCW act ਤਹਿਤ ਕੁਦਰਤੀ ਆਫਤ ਨਾਲ ਹੋਏ ਨੁਕਸਾਨ ਦਾ ਦਿੱਤਾ ਜਾਣ ਵਾਲਾ 1 ਲੱਖ ਰੁਪਏ ਮੁਆਵਜ਼ਾ ਤੁਰੰਤ ਦੇਣ ਦੀ ਮੰਗ ਕੀਤੀ ਗਈ ਹੈ।
ਅੱਜ Construction Worker and Labour Union registered AITUC ਵੱਲੋਂ ALC ਸਾਹਿਬ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਜ਼ਿਲ੍ਹਾ ਬਾਡੀ ਵੱਲੋਂ, ਔਰ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਕੰਸਟਰਕਸ਼ਨ ਵਰਕਰ ਦੀਆਂ ਡਿਮਾਂਡਸ ਨੇ, ਡਿਮਾਂਡ ਸੰਬੰਧੀ ਇੱਕ ਜਿਹੜਾ ਉਹ ਮੰਗ ਪੱਤਰ ਲੇਬਰ ਕਮਿਸ਼ਨਰ ਚੰਡੀਗੜ੍ਹ ਦੇ ਨਾਮ ਤੇ ਜਿਹੜਾ ਉਹ ਭੇਜਿਆ ਗਿਆ ਹੈ। ਔਰ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਭਾਰੀ ਮੀਂਹਾਂ ਕਰਕੇ ਉਹ ਜਿਹੜੇ ਹੜ੍ਹ ਆਏ ਨੇ ਔਰ ਹੜ੍ਹਾਂ ਦੇ ਕਾਰਨ ਕਈ ਜਿਹੜੇ ਉਸਾਰੀ ਕਿਰਤੀ ਨੇ, ਉਹਨਾਂ ਦੇ ਮਕਾਨ ਡਿੱਗ ਗਏ ਨੇ, ਮੀਂਹ ਦੇ ਕਾਰਨ ਉਹਨਾਂ ਦੇ ਮਕਾਨ ਡਿੱਗ ਗਏ ਨੇ, ਚਾਹੇ ਕੱਚੇ ਮਕਾਨ ਨੇ, ਚਾਹੇ ਪੱਕੇ ਮਕਾਨ ਨੇ। BOCW act ਦੇ ਤਹਿਤ ਜਿਹੜੇ ਵੀ ਇਹ ਉਸਾਰੀ ਕਿਰਤੀ ਨੇ, ਪੰਜੀਕਰਨ ਜਿਨ੍ਹਾਂ ਦਾ ਹੋਇਆ ਹੋਇਆ, ਜੇਕਰ ਉਹਨਾਂ ਦੇ ਮਕਾਨ ਡਿੱਗ ਜਾਂਦੇ ਨੇ, ਢਹਿ ਢੇਰੀ ਹੋ ਜਾਂਦੇ ਨੇ ਕੁਦਰਤੀ ਆਫਤਾਂ ਦੇ ਨਾਲ, ਉਹਨਾਂ ਵਾਸਤੇ 1 ਲੱਖ ਰੁਪਇਆ ਜਿਹੜਾ ਮੁਆਵਜ਼ਾ ਹੈ ਉਹ ਮਿਲਣਾ ਉਹਦੇ ਲਈ ਜ਼ਰੂਰੀ ਹੈ। ਇਸ ਲਈ ਅਸੀਂ ਅੱਜ ALC ਸਾਹਿਬ ਨੂੰ ਮੰਗ ਪੱਤਰ ਦੇ ਕੇ ALC ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਜਿਹੜਾ ਮੁਆਵਜ਼ਾ ਹੈ ਤੁਰੰਤ ਪਾਇਆ ਜਾਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਇਸ ਦੇ ਨਾਲ ਹੀ ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਲਾਕਡਾਊਨ ਹੋ ਗਿਆ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਲੋਕ ਸੀ ਘਰਾਂ ਵਿੱਚ ਬੰਦ ਹੋ ਕੇ ਬੈਠ ਗਏ ਸੀ, ਉਹਨਾਂ ਦਾ ਕੰਮਕਾਰ ਰੁਕ ਗਿਆ ਸੀ ਔਰ BOCW ਵੱਲੋਂ ਉਹਨਾਂ ਨੂੰ ਜਿਹੜਾ ਇੱਕ ਸਹਾਇਤਾ ਦੇ ਰੂਪ ਵਿੱਚ, ਆਰਥਿਕ ਮਦਦ ਦੇ ਰੂਪ ਵਿੱਚ ਜਿਹੜਾ 55-5500 ਰੁਪਏ ਜਿਹੜਾ ਤਿੰਨ ਵਾਰੀ ਪਾਇਆ ਗਿਆ ਸੀ। ਅਸੀਂ ਅੱਜ ਮੰਗ ਕੀਤੀ ਹੈ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ, ਮੀਂਹ ਕਰਕੇ ਜਾਂ ਇਹ ਸਥਿਤੀ ਬਣੀ ਸੀ, ਲੋਕ ਬੇਰੁਜ਼ਗਾਰ ਹੋ ਗਏ, ਉਹਨਾਂ ਨੂੰ ਵੀ ਉਸ ਆਧਾਰ ਤੇ ਜਿਹੜਾ ਉਹ ਰਿਲੀਫ ਮਿਲਣਾ ਚਾਹੀਦਾ ਹੈ, ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ। ਇਸ ਤੋਂ ਇਲਾਵਾ ਜਿਹੜੇ ਇਹ ਲਾਭਪਾਤਰੀ ਕਾਪੀਆਂ ਨੇ, ਲੰਬੇ ਸਮੇਂ ਤੋਂ ਪੈਂਡੈਂਸੀ ਪਈ ਹੈ, ਉਹ ਪੈਂਡੈਂਸੀ ਜਿਹੜੀ ਹੈ ਉਹ ਤੁਰੰਤ ਖਤਮ ਕੀਤੀ ਜਾਣੀ ਚਾਹੀਦੀ ਹੈ। ਰੀਨਿਊ ਹੋਣ ਵਾਲੀਆਂ ਕਾਪੀਆਂ ਨੇ ਜਿਹੜੀਆਂ, ਉਹਨਾਂ ਵਾਸਤੇ ਜਿਹੜਾ ਤੁਰੰਤ ਜਿਹੜਾ ਰੀਨਿਊ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਸਕਾਲਰਸ਼ਿਪ ਤੇ ਨਜਾਇਜ਼ ਆਬਜੈਕਸ਼ਨ ਲੱਗ ਰਹੇ ਨੇ, ਉਹ ਆਬਜੈਕਸ਼ਨ ਜਿਹੜੇ ਹਟਾਏ ਜਾਣੇ ਚਾਹੀਦੇ ਨੇ। ਔਰ ਇਸ ਤੋਂ ਬਾਅਦ ਜਿਹੜੇ ਐਕਸ ਗ੍ਰੇਸ਼ੀਆ ਸਕੀਮ ਦੇ ਤਹਿਤ ਕਲੇਮ ਰੁਕੇ ਹੋਏ ਨੇ, ਉਹ ਕਲੇਮ ਜਿਹੜੇ ਤੁਰੰਤ ਜਾਰੀ ਹੋਣੇ ਚਾਹੀਦੇ। ਉਹਨੂੰ ਲੈ ਕੇ ਜਿਹੜੀ ਇੱਕ ਲੰਬੇ ਸਮਾਂ ਜਿਹੜੀ ਇਹ ਚਰਚਾ ਕਹਿ ਲਓ, ALC ਸਾਹਿਬ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਵਿਸ਼ਵਾਸ ਦਵਾਇਆ ਹੈ। ਦੋ ਇੰਸਪੈਕਟਰ ਸਾਹਿਬ ਨਾਲ ਸੀ ਮੌਜੂਦ, ਜਲਾਲਾਬਾਦ ਤੋਂ ਸੀ ਸੌਰਵ ਕਪੂਰ ਜੀ, ਸਾਡੇ ਫਾਜ਼ਿਲਕਾ ਤੋਂ ਜਿਹੜੇ ਰਾਜਪ੍ਰੀਤ ਸਿੰਘ ਇੰਸਪੈਕਟਰ ਸਾਹਿਬ ਨੇ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਭਵਿੱਖ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਉਸਾਰੀ ਕਿਰਤੀ ਨੂੰ ਉਹ ਮੁਸ਼ਕਲ ਨਹੀਂ ਆਏਗੀ, ਕਿਉਂਕਿ ਪਹਿਲਾਂ ਜਿਹੜਾ ਕੁਝ ਵਾਪਰਿਆ ਹੈ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਇੱਥੇ ਜ਼ਿਆਦਾ ਭਰਮਾਰ ਜਿਹੜੀ ਦਲਾਲਾਂ ਦੀ ਸੀ, ਜਿਹੜੇ ਲੋਕ ਸੀ ਉਹ ਲੋਕਾਂ ਦੀ ਲੁੱਟ ਕਰਕੇ ਕੰਮ ਕਰਦੇ ਸੀ ਔਰ ਜਿਹੜੇ ਜੈਨੂਅਨ ਕੰਮ ਸੀ ਉਹਨਾਂ ਦੇ ਕੰਮ ਨਹੀਂ ਹੁੰਦੇ ਸੀ। ਉਹਨਾਂ ਨੇ ਇਸ ਗੱਲ ਨੂੰ ਸੰਜੀਦਗੀ ਨਾਲ ਲਿਆ ਹੈ ਔਰ ਸਾਨੂੰ ਯੂਨੀਅਨ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਸਾਰੀ ਕਿਰਤੀਆਂ ਦੇ ਕੰਮ ਪਹਿਲ ਦੇ ਆਧਾਰ ਤੇ ਪਾਰਦਰਸ਼ੀ ਢੰਗ ਨਾਲ ਹੋਣਗੇ। ਔਰ ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਉਡੀਕ ਕਰਾਂਗੇ ਅਕਤੂਬਰ ਵਿੱਚ, ਫਿਰ ਅਸੀਂ ਅਕਤੂਬਰ ਤੱਕ ਉਡੀਕ ਕਰਾਂਗੇ। ਅੱਜ 18 ਤਰੀਕ ਹੈ, ਇਹਨਾਂ 12-13 ਦਿਨਾਂ ਦੇ ਵਿੱਚ ਕਿੰਨੀ ਆਊਟਪੁੱਟ ਆਏਗੀ, ਇਹ ਜਿਹੜਾ ਪਾਰਦਰਸ਼ੀ ਕਿੰਨੀ ਆਉਂਦੀ ਹੈ, ਨਹੀਂ ਤਾਂ ਫਿਰ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉਹ ਇੱਕ ਜ਼ਿਲ੍ਹਾ ਪੱਧਰੀ ਐਕਸ਼ਨ ਕਰਨ ਦਾ ਜਿਹੜਾ ਉਹ ਐਲਾਨ ਕਰਾਂਗੇ। ਔਰ ਜਿਹੜੇ ਵੀ ਇੱਥੇ ਦਲਾਲ ਆਉਂਦੇ ਨੇ, ਉਹਨਾਂ ਦੀ ਜਿਹੜੀ ਠਾਰ ਬਣੀ ਹੋਈ, ਉਹਨਾਂ ਨੂੰ ਰੋਕਣ ਵਾਸਤੇ ਜਾਂ ਆਪਰੇਟਰ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜਾ ਜਥੇਬੰਦੀ ਹੈ, ਸਾਡੀ ਯੂਨੀਅਨ ਹੈ, ਉਹ ਕੰਮ ਕਰੇਗੀ।
ਅੱਜ ਅਸੀਂ Labour Construction and Welfare Union ਵੱਲੋਂ ALC ਸਾਹਿਬ ਸਰਦਾਰ ਗੋਰਖ ਸਿੰਘ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਜਿੰਨੇ ਵੀ ਹੜ੍ਹਾਂ ਦੇ ਸਬੰਧ ਵਿੱਚ ਮਕਾਨ ਢੱਠੇ ਨੇ ਜਾਂ ਵਜ਼ੀਫੇ ਬੱਚਿਆਂ ਦੇ ਰੁਕੇ ਹੋਏ ਨੇ ਜਾਂ ਹੋਰ ਕਈ ਐਕਸਗ੍ਰੇਸ਼ੀਆ ਵਗੈਰਾ ਕਈ ਸਕੀਮਾਂ ਦੇ ਪੈਂਡਿੰਗ ਪਈਆਂ ਨੇ, ਉਹਨਾਂ ਪ੍ਰਤੀ ਅਸੀਂ ALC ਸਾਹਿਬ ਨਾਲ ਇੰਸਪੈਕਟਰ ਸਾਹਿਬ ਉਹਨਾਂ ਨੂੰ ਜਾਣੂ ਕਰਵਾਇਆ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਦਿੱਤੇ ਜਾਣ, ਤਾਂ ਕਿ ਜੋ ਲਾਭਪਾਤਰੀ ਇਹ ਆਪਣਾ ਜਿਹੜਾ ਲਾਭ ਲੈ ਸਕਣ ਤੇ ਕਿਸੇ ਤਰ੍ਹਾਂ ਦੀ ਵੀ ਜੋ ਕਾਪੀਆਂ ਪੈਂਡਿੰਗ ਪਈਆਂ ਨੇ ਜਾਂ ਨਹੀਂ ਇੱਥੇ ਸਹੀ ਢੰਗ ਨਾਲ ਬਣਾਈਆਂ ਜਾ ਰਹੀਆਂ, ਉਹ ਤੁਰੰਤ ਜਲਦੀ ਤੋਂ ਜਲਦੀ ਬਣਾਈਆਂ ਜਾਣ।